ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ। ਜੇ ਤੁਹਾਨੂੰ ਮੇਰੀ ਇਹ ਕਹਾਣੀ ਵਧੀਆ ਲੱਗੇ ਤਾਂ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬਰ ਵੀ ਕਰਨਾ ਜੀ। ਆਪਾਂ ਤੁਹਾਡੇ ਲਈ ਵਧੀਆ ਵਧੀਆ ਕਹਾਣੀਆਂ ਲੈ ਕੇ ਆਉਂਦੇ ਰਹਾਂਗੇ। ਇਹ ਕਹਾਣੀ ਆ ਸੱਪ ਤੇ ਚੂਹੇ ਦੀ। ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਜੰਗਲ ਵਿੱਚੋਂ ਇੱਕ ਚੂਹਾ ਲੰਘਿਆ ਜਾ ਰਿਹਾ ਸੀ। ਅਚਾਨਕ ਉਸ ਨੂੰ ਇੱਕ ਆਵਾਜ਼ ਸੁਣਾਈ ਦਿੱਤੀ, "ਬਚਾਓ ਮੈਨੂੰ, ਆਜ਼ਾਦ ਕਰਵਾਓ ਮੈਨੂੰ।" ਚੂਹੇ ਨੇ ਚਾਰੇ ਪਾਸੇ ਨਜ਼ਰ ਘੁਮਾਈ ਤਾਂ ਉਸ ਨੂੰ ਇੱਕ ਸੱਪ ਨਜ਼ਰ ਆਇਆ। ਸੱਪ ਹੀ ਉੱਚੀ-ਉੱਚੀ ਬਚਾਓ ਬਚਾਓ ਦੀ ਆਵਾਜ਼ ਲਗਾ ਰਿਹਾ ਸੀ। ਚੂਹੇ ਨੇ ਦੇਖਿਆ, ਸੱਪ ਇੱਕ ਪੱਥਰ ਦੇ ਥੱਲੇ ਦੱਬਿਆ ਹੋਇਆ ਸੀ। ਚੂਹੇ ਨੂੰ ਦੇਖ ਕੇ ਸੱਪ ਨੇ ਕਿਹਾ, "ਚੂਹੇ ਭਰਾ, ਮੈਨੂੰ ਕਿਸੇ ਤਰ੍ਹਾਂ ਬਚਾ ਲੈ। ਇਸ ਪੱਥਰ ਦੇ ਥੱਲੇ ਦੱਬਿਆ ਹੋਣ ਕਰਕੇ ਮੈਂ ਤੁਰ ਨਹੀਂ ਸਕਦਾ।" ਚੂਹੇ ਨੇ ਸੱਪ ਨੂੰ ਪੁੱਛਿਆ, "ਇਹ ਪੱਥਰ ਤੇਰੇ ਉੱਤੇ ਕਿਵੇਂ ਡਿੱਗ ਪਿਆ?" ਤਾਂ ਸੱਪ ਨੇ ਕਿਹਾ, "ਕੋਈ ਸ਼ੈਤਾਨ ਮੇਰੇ ਉੱਪਰ ਪੱਥਰ ਰੱਖ ਗਿਆ। ਹੁਣ ਤੂੰ ਹੀ ਮੇਰੀ ਜਾਨ ਬਚਾ ਸਕਦਾ ਹੈਂ। ਦਰਦ ਨਾਲ ਮੇਰੀ ਜਾਨ ਨਿਕਲਦੀ ਜਾ ਰਹੀ ਹੈ। ਥੋੜ੍ਹੀ ਦੇਰ ਇਹ ਪੱਥਰ ਮੇਰੇ ਉੱਪਰ ਹੋਰ ਪਿਆ ਰਿਹਾ ਤਾਂ ਮੇਰੀ ਜਾਨ ਨਿਕਲ ਜਾਵੇਗੀ। ਅੱਜ ਤੂੰ ਹੀ ਮੈਨੂੰ ਬਚਾ ਸਕਦਾ ਹੈਂ।" ਸੱਪ ਚੂਹੇ ਮੂਹਰੇ ਉੱਚੀ-ਉੱਚੀ ਕੁਰਲਾ ਰਿਹਾ ਸੀ। ਚੂਹਾ ਕੁਝ ਦੇਰ ਸੋਚਣ ਤੋਂ ਬਾਅਦ ਬੋਲਿਆ, "ਤੂੰ ਸੱਪ ਹੈਂ, ਜੇ ਮੈਂ ਤੈਨੂੰ ਆਜ਼ਾਦ ਕਰਵਾ ਦਿੱਤਾ ਤੂੰ ਮੈਨੂੰ ਹੀ ਕੱਟ ਲਵੇਂਗਾ।" ਸੱਪ ਨੇ ਬੜੇ ਨਰਮ ਜਿਹੇ ਲਹਿਜੇ ਵਿੱਚ ਕਿਹਾ, "ਮੈਂ ਤੈਨੂੰ ਨਹੀਂ ਕੱਟਾਂਗਾ। ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ, ਬੱਸ ਤੂੰ ਮੈਨੂੰ ਬਚਾ ਲੈ।" ਚੂਹੇ ਨੂੰ ਸੱਪ 'ਤੇ ਤਰਸ ਆ ਗਿਆ। ਚੂਹੇ ਨੇ ਸੱਪ ਨੂੰ ਬਚਾਉਣ ਦਾ ਮਨ ਬਣਾ ਲਿਆ। ਚੂਹੇ ਨੇ ਵੱਡੇ ਪੱਥਰ ਨੂੰ ਸੱਪ ਦੇ ਉੱਪਰੋਂ ਹਟਾ ਦਿੱਤਾ ਤੇ ਸੱਪ ਆਜ਼ਾਦ ਹੋ ਗਿਆ। ਸੱਪ ਬਹੁਤ ਵੱਡਾ ਸੀ। ਇੰਨਾ ਵੱਡਾ ਸੀ ਕਿ ਉਹ ਸਾਬਤ ਬੱਕਰੀ ਖਾ ਸਕਦਾ ਸੀ। ਸੱਪ ਆਜ਼ਾਦ ਹੋ ਕੇ ਚੂਹੇ ਵੱਲ ਨੂੰ ਤਿੱਖੀ ਨਜ਼ਰ ਨਾਲ ਦੇਖਣ ਲੱਗਿਆ। ਕਿਉਂਕਿ ਸੱਪ ਕਈ ਦਿਨਾਂ ਤੋਂ ਭੁੱਖਾ ਸੀ, ਉਹ ਚੂਹੇ ਨੂੰ ਖਾਣ ਬਾਰੇ ਸੋਚਣ ਲੱਗਾ। ਉਹ ਆਪਣਾ ਮੂੰਹ ਖੋਲ੍ਹ ਕੇ ਹੌਲੀ-ਹੌਲੀ ਚੂਹੇ ਵੱਲ ਨੂੰ ਵਧ ਰਿਹਾ ਸੀ। ਚੂਹੇ ਦਾ ਡਰ ਨਾਲ ਬਹੁਤ ਬੁਰਾ ਹਾਲ ਹੋ ਰਿਹਾ ਸੀ। ਚੂਹੇ ਨੇ ਪਿੱਛੇ ਹੁੰਦਿਆਂ ਹੋਇਆਂ ਪੁੱਛਿਆ, "ਇਹ ਕੀ ਕਰ ਰਿਹਾ ਹੈਂ?" ਸੱਪ ਫੁੰਕਾਰਾ ਮਾਰਦੇ ਹੋਏ ਬੋਲਿਆ, "ਮੈਨੂੰ ਬੜੇ ਜ਼ੋਰ ਦੀ ਭੁੱਖ ਲੱਗੀ ਆ, ਮੈਂ ਤੈਨੂੰ ਖਾ ਜਾਵਾਂਗਾ।"
ਤੂੰ ਤਾਂ ਮੈਨੂੰ ਵਾਅਦਾ ਕੀਤਾ ਸੀ ਕਿ ਮੈਨੂੰ ਕੁਝ ਨਹੀਂ ਕਹੇਂਗਾ।" ਚੂਹੇ ਨੇ ਡਰਦਿਆਂ ਹੋਇਆਂ ਕਿਹਾ। ਸੱਪ ਨੇ ਹੱਸਦਿਆਂ ਹੋਇਆਂ ਬੋਲਿਆ, "ਕਿਹੜਾ ਵਾਅਦਾ? ਜਦੋਂ ਭੁੱਖ ਲੱਗੀ ਹੁੰਦੀ ਹੈ, ਜਾਨਵਰ ਤਾਂ ਕੀ, ਜੇ ਇਨਸਾਨ ਵੀ ਸਾਹਮਣੇ ਆ ਜਾਵੇ, ਸਭ ਵਾਅਦੇ ਭੁੱਲ ਜਾਂਦੇ ਹਾਂ। ਮੈਂ ਅੱਜ ਤੈਨੂੰ ਨਹੀਂ ਛੱਡਾਂਗਾ।" ਚੂਹਾ ਬੋਲਿਆ, "ਚਲੋ ਤੁਸੀਂ ਮੈਨੂੰ ਖਾ ਲੈਣਾ, ਪਰ ਆਪਾਂ ਤਿੰਨ ਬੰਦਿਆਂ ਤੋਂ ਫ਼ੈਸਲਾ ਕਰਵਾ ਲੈਂਦੇ ਹਾਂ ਕਿ ਤੁਸੀਂ ਮੈਨੂੰ ਖਾ ਸਕਦੇ ਹੋ ਜਾਂ ਨਹੀਂ। ਜੇ ਉਹਨਾਂ ਨੇ ਕਿਹਾ ਤੁਸੀਂ ਖਾ ਸਕਦੇ ਹੋ ਤਾਂ ਤੁਸੀਂ ਮੈਨੂੰ ਖਾ ਲੈਣਾ, ਨਹੀਂ ਤਾਂ ਤੁਹਾਨੂੰ ਆਪਣਾ ਇਰਾਦਾ ਬਦਲਣਾ ਪਵੇਗਾ।" ਸੱਪ ਨੇ ਕਿਹਾ, "ਠੀਕ ਹੈ, ਜੋ ਵੀ ਤਿੰਨ ਬੰਦੇ ਫ਼ੈਸਲਾ ਕਰਨਗੇ, ਮੈਨੂੰ ਮਨਜ਼ੂਰ ਹੈ।" ਚੂਹਾ ਤੇ ਸੱਪ ਤਿੰਨ ਬੰਦਿਆਂ ਦੀ ਤਲਾਸ਼ ਵਿੱਚ ਨਿਕਲ ਪਏ। ਨੇੜੇ ਹੀ ਇੱਕ ਨਦੀ ਸੀ। ਨਦੀ ਦੇ ਕੰਢੇ 'ਤੇ ਇੱਕ ਦਰੱਖ਼ਤ ਸੀ। ਦਰੱਖ਼ਤ ਦੇ ਥੱਲੇ ਇੱਕ ਕੀੜੀ ਰਹਿੰਦੀ ਸੀ। ਸੱਪ ਬੋਲਿਆ, "ਚੱਲ ਦਰੱਖ਼ਤ, ਕੀੜੀ ਤੇ ਨਦੀ ਤੋਂ ਪੁੱਛਦੇ ਹਾਂ।" ਚੂਹਾ ਬੋਲਿਆ, "ਠੀਕ ਹੈ।" ਚੂਹੇ ਨੂੰ ਪੂਰਾ ਯਕੀਨ ਸੀ ਕਿ ਉਹ ਤਿੰਨੇ ਉਸ ਦੇ ਹੱਕ ਵਿੱਚ ਹੀ ਬੋਲਣਗੇ। ਚੂਹੇ ਨੇ ਦਰੱਖ਼ਤ ਕੋਲ ਜਾ ਕੇ ਤਿੰਨਾਂ ਨੂੰ ਆਪਣੀ ਹੱਡਬੀਤੀ ਕਹਾਣੀ ਸੁਣਾਈ ਤੇ ਬੋਲਿਆ, "ਹੁਣ ਦੱਸੋ, ਸੱਪ ਮੈਨੂੰ ਖਾ ਸਕਦਾ ਜਾਂ ਨਹੀਂ?" ਦਰੱਖ਼ਤ ਬੋਲਿਆ, "ਸੱਪ ਤੈਨੂੰ ਖਾ ਸਕਦਾ ਹੈ।" ਚੂਹੇ ਨੇ ਹੈਰਾਨ ਹੋ ਕੇ ਪੁੱਛਿਆ, "ਕਿਉਂ ਇਹ ਮੈਨੂੰ ਖਾ ਸਕਦਾ ਹੈ?" ਦਰੱਖ਼ਤ ਨੇ ਸਫ਼ਾਈ ਦਿੰਦਿਆਂ ਹੋਇਆਂ ਕਿਹਾ, "ਜੇ ਤੂੰ ਸੱਪ ਦੀ ਜਾਨ ਨਾ ਬਚਾਉਂਦਾ, ਫਿਰ ਉਹ ਮੌਤ ਤੋਂ ਬਚ ਸਕਦਾ ਸੀ। ਸੱਪ ਦੀ ਖੁਰਾਕ ਡੱਡੂ ਤੇ ਚੂਹੇ ਹੀ ਹਨ। ਇਸ ਕਰਕੇ ਸੱਪ ਤੈਨੂੰ ਖਾ ਸਕਦਾ ਹੈ।" ਉਸ ਤੋਂ ਬਾਅਦ ਸੱਪ ਕੀੜੀ ਨੂੰ ਪੁੱਛਣ ਲੱਗਾ, "ਤੂੰ ਮੈਨੂੰ ਸਮਝਦਾਰ ਲੱਗ ਰਹੀ ਏਂ, ਤੂੰ ਦੱਸ, ਮੈਂ ਚੂਹੇ ਨੂੰ ਖਾ ਸਕਦਾਂ ਜਾਂ ਨਾ?" ਕੀੜੀ ਨੇ ਤਾਂ ਬੜੇ ਨਰਮ ਲਹਿਜੇ ਵਿੱਚ ਕਿਹਾ, "ਜੋ ਦਰੱਖ਼ਤ ਨੇ ਕਿਹਾ ਹੈ, ਮੈਂ ਉਸ ਦੇ ਫ਼ੈਸਲੇ ਨਾਲ ਪੂਰੀ ਸਹਿਮਤ ਹਾਂ। ਸੱਪ ਚੂਹੇ ਨੂੰ ਖਾ ਸਕਦਾ ਹੈ।" ਹੁਣ ਨਦੀ ਨੂੰ ਪੁੱਛਣ ਦੀ ਵਾਰੀ ਸੀ। ਨਦੀ ਨੇ ਕਿਹਾ, "ਮੈਂ ਦਰੱਖ਼ਤ ਨਾਲ ਬਿਲਕੁਲ ਸਹਿਮਤ ਹਾਂ। ਹੁਣ ਮੈਨੂੰ ਹੀ ਦੇਖ ਲਵੋ। ਮੈਂ ਸੰਘਣੇ ਜੰਗਲਾਂ ਵਿੱਚ ਦੀ ਲੰਘਦੀ ਹਾਂ। ਬਹੁਤ ਸਾਰੇ ਜੀਵ-ਜੰਤੂਆਂ ਨੂੰ ਪਾਣੀ ਪਿਆਉਂਦੀ ਹਾਂ। ਪਰ ਕੁਝ ਜੀਵ-ਜੰਤੂ ਮੇਰੇ ਅੰਦਰ ਵੀ ਗੰਦ ਪਾ ਜਾਂਦੇ ਹਨ। ਮੇਰੇ ਅੰਦਰ ਰਹਿਣ ਵਾਲੇ ਪੌਦੇ ਅਤੇ ਮੱਛੀਆਂ ਸਮੇਂ ਤੋਂ ਪਹਿਲਾਂ ਹੀ ਦਮ ਤੋੜ ਦਿੰਦੇ ਹਨ। ਜਦੋਂ ਜੀਵ-ਜੰਤੂ ਹੀ ਮਤਲਬੀ ਨੇ, ਤਾਂ ਫਿਰ ਉਹਨਾਂ ਨਾਲ ਭਲਾਈ ਕਿਉਂ? ਇਸ ਕਰਕੇ ਸੱਪ ਚੂਹੇ ਨੂੰ ਖਾ ਸਕਦਾ ਹੈ।" ਚੂਹਾ ਹੁਣ ਖ਼ਾਮੋਸ਼ ਹੋ ਗਿਆ। ਸੱਪ ਚੂਹੇ ਵੱਲ ਨੂੰ ਵਧਣ ਲੱਗਾ। ਚੂਹੇ ਨੇ ਕਿਹਾ, "ਠਹਿਰੋ, ਮੈਂ ਆਪਣੀ ਬੁੱਢੀ ਮਾਂ ਨੂੰ ਮਿਲ ਕੇ ਪ੍ਰਣਾਮ ਕਰਨਾ ਚਾਹੁੰਦਾ ਹਾਂ।" ਸੱਪ ਨੇ ਕਿਹਾ, "ਠੀਕ ਹੈ, ਪਰ ਮੈਂ ਵੀ ਤੇਰੇ ਨਾਲ ਜਾਵਾਂਗਾ।" ਦੋਵੇਂ ਜਾਣੇ ਚੂਹੇ ਦੀ ਖੁੱਡ ਵੱਲ ਨੂੰ ਤੁਰ ਪਏ।
ਖੁੱਡ ਦੇ ਨੇੜੇ ਜਾ ਕੇ ਚੂਹੇ ਨੇ ਸੱਪ ਨੂੰ ਕਿਹਾ, "ਸੱਪ ਭਰਾ, ਤੂੰ ਵੀ ਮੇਰੀ ਮਾਂ ਨੂੰ ਮਿਲ ਲੈ।" ਸੱਪ ਤਿਆਰ ਹੋ ਗਿਆ, ਚੂਹੇ ਦੀ ਖੁੱਡ ਵਿੱਚ ਚਲਾ ਗਿਆ। ਚੂਹੇ ਦੀ ਖੁੱਡ ਵਿੱਚ ਹੋਰ ਕੋਈ ਨਹੀਂ ਸੀ ਰਹਿੰਦਾ। ਚੂਹਾ ਇਕੱਲਾ ਹੀ ਖੁੱਡ ਵਿੱਚ ਰਹਿੰਦਾ ਸੀ। ਜਿਵੇਂ ਹੀ ਸੱਪ ਚੂਹੇ ਦੀ ਖੁੱਡ ਅੰਦਰ ਵੜਿਆ ਤਾਂ ਚੂਹੇ ਨੇ ਇੱਕ ਵੱਡਾ ਪੱਥਰ ਲਿਆ, ਖੁੱਡ ਦੇ ਉੱਪਰ ਰੱਖ ਦਿੱਤਾ। ਸੱਪ ਖੁੱਡ ਦੇ ਅੰਦਰੋਂ ਚੂਹੇ ਨੂੰ ਆਵਾਜ਼ ਮਾਰ ਰਿਹਾ ਸੀ, ਪਰ ਚੂਹਾ ਉੱਥੋਂ ਦੌੜ ਗਿਆ। ਉਸ ਨੇ ਦੂਜੀ ਜਗ੍ਹਾ ਜਾ ਕੇ ਆਪਣੇ ਲਈ ਹੋਰ ਖੁੱਡ ਬਣਾ ਲਈ। ਸੱਪ ਉਦੋਂ ਤੋਂ ਹੀ ਚੂਹਿਆਂ ਦੀ ਖੁੱਡ ਵਿੱਚ ਰਹਿਣ ਲੱਗੇ। ਸੱਪ ਜਿਸ ਚੂਹੇ ਦੀ ਖੁੱਡ ਵਿੱਚ ਰਹਿਣ ਲੱਗ ਪੈਂਦਾ, ਚੂਹਾ ਉਹ ਖੁੱਡ ਛੱਡ ਕੇ ਕਿਤੇ ਹੋਰ ਚਲਾ ਜਾਂਦਾ ਅਤੇ ਉੱਥੇ ਹੀ ਆਪਣੀ ਖੁੱਡ ਬਣਾ ਲੈਂਦਾ। ਆਪਾਂ ਨੂੰ ਇਹ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਆਪਾਂ ਨੂੰ ਬਿਨਾਂ ਸੋਚੇ ਸਮਝੇ ਕਿਸੇ 'ਤੇ ਨਹੀਂ ਵਿਸ਼ਵਾਸ ਕਰਨਾ ਚਾਹੀਦਾ। ਚੂਹੇ ਨੇ ਆਪਣੀ ਸਮਝਦਾਰੀ ਨਾਲ ਸੱਪ ਕੋਲੋਂ ਆਪਣੀ ਜਾਨ ਬਚਾਈ। ਆਪਾਂ ਨੂੰ ਅੱਖਾਂ ਬੰਦ ਕਰਕੇ ਕਦੇ ਵੀ ਕਿਸੇ 'ਤੇ ਨਹੀਂ ਵਿਸ਼ਵਾਸ ਕਰਨਾ ਚਾਹੀਦਾ। ਜੇ ਤੁਹਾਨੂੰ ਮੇਰੀ ਇਹ ਕਹਾਣੀ ਵਧੀਆ ਲੱਗੇ ਤਾਂ ਮੇਰੇ ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬਰ ਵੀ ਕਰਨਾ ਜੀ। ਆਪਾਂ ਤੁਹਾਡੇ ਲਈ ਵਧੀਆ ਵਧੀਆ ਕਹਾਣੀਆਂ ਲੈ ਕੇ ਆਉਂਦੇ ਰਹਾਂਗੇ। ਮਿਲਦੇ ਹਾਂ ਜੀ ਕਿਸੇ ਹੋਰ ਕਹਾਣੀ ਨਾਲ, ਜਦ ਤੱਕ ਧੰਨਵਾਦ।